ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੀਡੀਓ ਵਿੱਚ ਸਵਾਗਤ ਹੈ ਸਾਰਿਆਂ ਦਾ। ਤੇ ਆਪਣੇ ਨਾਲ ਨਾ ਬੰਦੇ ਕੰਮ ਕਰਦੇ ਨੇ, ਜਿੰਨੇ ਵੀ ਬੰਦੇ ਕੰਮ ਕਰਦੇ ਉਹਨਾਂ ਚੋਂ ਮਤਲਬ ਕੁਛ ਕੁ ਇਹੋ ਜਿਹੇ ਨੇ ਜਿਨ੍ਹਾਂ ਕੋਲੇ ਬੂਟ ਜਰਾਬਾਂ ਹੈ ਨਹੀਂ, ਠੰਡ ਦਾ ਟਾਈਮ ਆ, ਉਹ ਵਿਚਾਰੇ ਚੱਪਲਾਂ ਪਾ ਕੇ ਆਉਂਦੇ ਨੇ। ਤੇ ਉਹਨਾਂ ਲਈ ਆਪਾਂ ਅੱਜ ਖਰੀਦਾਂਗੇ ਬੂਟ, ਬਾਈ ਹੁਣਾਂ ਲਈ, ਸਾਰਿਆਂ ਲਈ। ਉਹਨਾਂ ਨੂੰ ਨਹੀਂ ਪਤਾ ਇਸ ਗੱਲ ਦਾ, ਨਾ ਆਪਾਂ ਦੱਸਿਆ ਉਹਨਾਂ ਨੂੰ ਵੀ ਤੁਹਾਡੇ ਲਈ ਬੂਟ ਲੈ ਕੇ ਆਉਣੇ ਆ। ਸੋ ਵੀਡੀਓ ਦੇਖਦੇ ਰਹੋ ਐਂਡ ਤੱਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਭਰਾ ਮੇਰੇ, ਠੀਕ ਹੈ? ਹੌਸਲਾ ਅਫਜ਼ਾਈ ਹੋਈ ਆ ਬਸ ਇਹ ਵੀਡੀਓ ਸ਼ੇਅਰ ਕਰੋਗੇ ਜੋ। ਆ ਦੇਖਿਓ ਅੱਗੇ ਅੱਗੇ। ਸਾਡੇ ਗੁੱਜਰ ਨੇ ਸਾਨੂੰ ਦਵਾ ਤੇ ਬੂਟ, ਕਹਿੰਦਾ ਚੱਕ।
ਜਾ ਬਾਈ, ਨਿੱਕਾ ਜਿਹਾ ਗੱਟਾ ਲਿਆ, ਭੱਜ ਕੇ ਜਾ।
ਹੈਂ? ਤੂੰ ਵੀ ਲੈ ਲਾ, ਤੂੰ ਵੀ ਲੈ ਲਾ।
ਘਰੇ ਘੁਰੇ ਪਾ ਲਿਆ ਕਰਾਂ।
ਠੀਕ ਆ।
8 ਨੰਬਰ ਦੇ ਦੇ ਇੱਕ ਹੋਰ ਦੇ ਦੇ। ਉਹ ਕਿੰਨੇ ਬਾਬਾ ਰਦਨੇ, ਕਿੰਨੇ ਜੋੜੇ ਦੇ ਕੇ ਬੰਦੇ।
ਲੋ ਵੀ 10 ਜੋੜੇ ਹੋ ਗਏ, ਸਾਡੇ ਗੁੱਜਰ ਸਾਹਿਬ ਨੇ ਇਹਨੂੰ ਦਵਾ ਤੇ।
ਵੀਰੇ, ਹੋ ਗਏ ਤੁਹਾਡੇ ਵੱਲੋਂ? ਹੋ ਗਏ ਤੁਹਾਡੇ ਵੱਲੋਂ?
ਹਾਂਜੀ, ਆਪਾਂ ਚੱਲੇ ਸੀਗੇ ਸਾਰੇ ਮੁੰਡਿਆਂ ਨੂੰ ਬੂਟ ਦੇਣ ਲਈ ਜਿਹੜੇ ਲੈ ਕੇ ਰੱਖੇ ਹੋਏ ਆ, ਤੇ ਵੀਡੀਓ 'ਚ ਬਣੇ ਰਹੋ। ਜਲਦੀ ਪਹੁੰਚਣ ਵਾਲੇ ਆਪਾਂ ਪਿੰਡ ਰੋਡੇ। ਉੱਥੇ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਆ ਸਾਰਾ ਮਾਹੌਲ, ਕੀ ਮਾਹੌਲ ਹੈ ਉੱਥੋਂ ਦਾ। ਠੀਕ ਹੈ ਜੀ। ਲੋ ਵੀ ਮਿੱਤਰੋ, ਆਪਣੀਆਂ ਨੀਹਾਂ ਪੱਟੀਆਂ ਗਈਆਂ।
ਵੇਖ ਲਾ ਕਿੰਨੇ ਮੁਲਾਜ਼ਮ ਆ।
ਜਿੰਨੇ ਹੈਗੇ ਚੱਕ ਲਿਆ ਬਾਈ।
ਆਪਣੇ 9 ਨੰਬਰ।
ਨਹੀਂ, ਕੋਈ ਨਹੀਂ, ਬਾਅਦ ਤੁਸੀਂ ਆਪਦਾ ਕੱਢ ਲਓ ਜਿੰਨੇ ਕੱਢਣੇ ਆ ਸਾਰੇ। ਵਿੱਚੋਂ ਲਿਫਾਫੇ ਕਜੋ ਕੱਢ ਲਾ ਸਾਰੇ ਡੱਬੇ।
ਆ 9 ਨੰਬਰ ਉਸਤਾਦ। ਕੱਢ ਲਗੇ ਪਹਿਲਾਂ। ਲੀਜੈਂਡ ਬੂਟ ਆ ਪੂਰੇ। ਆ ਯਾਰ, ਰੱਖੋ ਮੇਰਾ ਇੱਥੇ।
ਆਪਾਂ ਕਿਸੇ ਨੂੰ ਐ ਨਹੀਂ ਕਹਿਣ ਦੇਣਾ ਵੀ ਇਹਨੂੰ ਘਟੀਆ ਲਿਆ ਦੇ, ਮੈਨੂੰ ਵਧੀਆ ਲਿਆ ਦੇ।
ਨਹੀਂ, ਸਹੀ ਆ ਬਾਊ ਜੀ।
ਹੈਂ? ਮੁੜ ਕੇ ਕਹੀ ਜਾਓਗੇ, ਤੇਰੇ ਵਾਲੇ ਵਧੀਆ, ਮੇਰੇ ਵਾਲੇ ਵਧੀਆ ਨਹੀਂ।
ਇੱਕੋ ਜਿਹੇ ਹੀ ਆ ਨਾ, ਇੱਕੋ ਜਿਹੇ ਹੀ ਆ ਨਾ।
ਪੰਜੇ ਪਾ ਹੱਡ ਲਾ। ਬਣਾ ਵੀਡੀਓ ਪੰਜੇ।
ਆਰੇ ਬਾਈ ਬਣਾਉਂਦਾ, ਇਹ ਆਪਾਂ ਨੂੰ ਆਪੇ ਕਰ ਦੂਗਾ।
ਆਹ ਲਿਫਾਫੇ ਵਾਲੇ ਵੀ ਕੱਢਦੇ, ਕਿੰਨੇ ਨੰਬਰ ਆ ਮਗਰ ਰਸਤੇ?
ਜਰਾਬਾਂ।
ਇਹਦਾ ਜਰਾਬਾਂ ਬਾਈ, ਇੱਕ ਇੱਕ ਜੋੜਾ ਸਾਰਿਆਂ ਨੂੰ ਜਰਾਬਾਂ ਦਾ ਦੇ ਦੀ।
ਜਰਾਬਾਂ ਵੀ ਆਹ ਜਰਾਬਾਂ।
ਆਹ ਕਾਹ ਤੋਂ ਕੱਢਿਆ?
9 ਨੰਬਰ ਦਾ।
ਆ ਤੁਹਾਨੂੰ ਕਦ ਆਇਆ?
ਉੱਤੇ ਰੱਖ ਦੇ ਜਰਾਬਾਂ।
ਨੰਬਰ ਕਿਹੜੇ ਕਿਹੜੇ ਆ? ਨੰਬਰ ਕਿਹੜੇ ਕਿਹੜੇ ਆ?
ਨੰਬਰ ਹੈਗੇ 1 7 ਹੋਊਗਾ, ਬਾਕੀ 8 ਤੇ 9 ਆ।
7 ਦਾ ਮੇਰੇ
ਨਹੀਂ, 7 ਕਿੱਥੇ ਆ ਵੀ?
ਤੂੰ ਬਣਾ ਲਈ 7 ਨੰਬਰ ਦੀ ਦੇ ਬਣਾ ਲਈ।
ਆਹ 7।
9 ਆਪਣੇ।
ਤੂੰ ਕਿਹੜਾ ਹੋਊਗਾ?
9 ਨੰਬਰ ਆਵੇ।
9 9 ਨੰਬਰ ਵਾਧੂ ਆ।
ਸਾਰਿਆਂ ਨੂੰ
ਫੜਾਈ ਆ ਡੋਡੇ 8 ਰੁਪਏ ਹੱਥ 9 ਫੜਾ।
ਕਿੰਨੇ ਨੰਬਰ?
8।
8 ਵੀ ਵੇਖ ਲਓ, ਸਾਰੇ ਨੌ ਹੀ ਕਹੀ ਜਾਂਦੇ।
9 ਨੰਬਰ।
ਚੱਕ ਕੀ ਤੂੰ 9 ਨੰਬਰ ਚੱਕ ਲਾ।
ਆਪਣੇ ਆ।
7 ਨੰਬਰ ਆ ਵਾ।
ਜਰਾਬਾਂ ਦੱਸ ਦੇ ਕਿਹੜੀਆਂ ਲੈਣੀਆਂ, ਚੇਂਜ ਹੋ ਜੂ। ਹਾਂ ਬਈ।
ਬਸ ਠੀਕ ਆ, ਮਿੱਟੀ ਜੀ ਮਿੱਟੀ ਰੰਗੀਆਂ ਹੀ ਹੋ ਜਾਣੀਆਂ ਨੇ ਮੁੜ ਕੇ।
ਹਾਂ, ਜਰਾਬਾਂ ਲੈ ਬਈ, ਪੂਰੇ ਆ ਸਾਰਿਆਂ ਨੂੰ ਭਰਾ ਜੀ, ਇੱਕ ਜੋੜਾ ਘੱਟ ਆ।
ਜਰਾਬਾਂ ਨਾਲ ਆ ਜਾਣੇ ਆ।
ਤੈਨੂੰ ਪੂਰੇ ਆ ਗਏ?
ਜਰਾਬਾਂ ਨਾਲ ਹੱਥ ਲਾਉਣਾ ਸਾਰਿਆਂ ਨੂੰ। ਮੁੜ ਕੇ ਆਏ ਨਾ, ਮੁੜ ਕੇ ਸਾਰਿਆਂ ਨੂੰ।
ਹਾਂ ਬਈ, ਤੇਰੇ ਕਿਹੜੇ ਨੰਬਰ?
ਨੰਬਰ 9 ਹੀ ਆ। ਪੈਰ ਤਾਂ ਵੇਖ ਲੈ ਕਿਹੜੇ ਕਿਹੜੇ ਆ, ਮੈਂ ਤਾਂ ਗੂਠੇ ਕੱਢ ਦੂੰ।
ਆ ਲੈ ਬਈ।
ਪਾ ਕੇ ਦੇਖ ਲੈ ਕਾਜੂ।
ਪਾ ਲਈ ਜਦੋਂ ਮਰਜੀ। ਹਾਂ ਬਈ ਪੰਜੇ।
ਆਪਣਾ ਆ ਜਾਂਦੇ ਨਾ ਬਾ।
ਲੋਲੂ ਬਾਈ ਦੇ ਬਈ ਦੋ ਪੰਜੇ ਬਈ ਤੇਰੇ।
ਬਸ ਤੁਹਾਡੇ ਪਏ ਆ।
ਬਸ ਠੀਕ ਆ ਬਾਈ।
ਤੇਲ ਪਾ ਕੇ ਨਾ ਤੱਤਾ ਪਾਣੀ ਪਾਉਣਾ ਪੈਣਾ।
ਆਂਦੇ 9 ਨੰਬਰ ਜਰਾਬਾਂ ਸਹੀ ਹੈ?
ਹਾਂ, ਮੱਲਾ ਆ ਗਏ।
ਹੈ ਖੁੱਲੇ ਤਾਂ ਨਹੀਂ?
ਆ ਸਲਮਾਨ ਖਾਨ ਵਾਲਾ ਬੋਡੀਗਾਰਡ ਹੀ ਬਣਿਆ ਫਿਰਦਾ ਐਨਕਾਂ ਲਾ ਕੇ। ਹੈ?
ਮੇਰੇ ਅੱਖ 'ਚ ਡੱਕਾ ਪੈ ਗਿਆ।
ਕੀ ਹੋ ਗਿਆ?
ਇਹ ਡੱਕਾ ਪੈ ਗਿਆ ਜੀ, ਬੰਡੀ 'ਚ ਗਿਆ।
ਅੱਛਾ।
ਹਾਂ ਤੇ
ਮੈਂ ਤਾਂ ਕਹਿੰਦਾ ਅੱਜ ਹੀਰੋ ਬਣਿਆ।
ਮਸਲ ਦੀ ਅੱਖ ਮੈਂ ਤੇ ਭੈਣ ਦੇ ਵਿੱਚ ਖੱਬ ਗਿਆ।
ਠੀਕ ਆ।
ਹਾਂ।